ਬੁਢਲਾਡਾ ਵਿੱਚ ਅੱਜ ਇੱਕ ਨਿੱਜੀ ਕੰਪਨੀ ਦੀ ਬੱਸ ਸੜਕ ਤੋਂ ਥੱਲੇ ਉਤਰ ਗਈ, ਪਰ ਇੱਕ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਜੀ ਹਾਂ, ਮਿਲੀ ਜਾਣਕਾਰੀ ਮੁਤਾਬਕ ਦੱਸ ਦਈਏ, ਸ਼ੇਰੋ ਕੰਪਨੀ ਦੀ ਬੱਸ ਬੁਢਲਾਡਾ ਤੋਂ ਚੀਮਾ ਮੰਡੀ ਜਾ ਰਹੀ ਸੀ, ਜਿਸ ਨੂੰ ਕਾਲਾ ਸਿੰਘ ਡਰਾਈਵਰ ਚਲਾ ਰਿਹਾ ਸੀ। ਜਦੋਂ ਉਹ ਦੋਦੜਾ ਤੋਂ ਗੜ੍ਹਦੀ ਵਿਚਕਾਰ ਪਹੁੰਚੀ ਤਾਂ ਸੜਕ ਖਰਾਬ ਹੋਣ ਕਰਕੇ, ਅੱਗੇ ਵਹੀਕਲ ਆਉਣ ਕਰਕੇ ਬੱਸ ਇੱਕਦਮ ਸੜਕ ਤੋਂ ਥੱਲੇ ਉਤਰ ਗਈ। ਥੱਲੇ ਉਤਰਨ ਕਾਰਨ ਸਵਾਰੀਆਂ ਵਿੱਚ ਹਫੜਾ ਦਫੜੀ ਮਚ ਗਈ। ਪਿੰਡ ਵਾਸੀਆਂ ਨੇ ਮੌਕੇ ਤੇ ਪਹੁੰਚ ਕੇ ਸਾਰੀਆਂ ਸਵਾਰੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ।
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਆਹ ਸੜਕ ਦੇ ਲਵੇ ਜਗ੍ਹਾ ਹੀ ਨਹੀਂ ਹੈਗੀ। ਸੜਕ ਦੇ ਲਵੇ ਛਡਾ ਕੇ ਥੋਂ ਇਹਦੇ ਮਿੱਟੀ ਪਾਈ ਜਾਵੇ ਤਾਂ ਵਧੀਆ ਗੱਲ ਹੋਊਗੀ। ਜਦੋਂ ਜਗ੍ਹਾ ਹੁੰਦੀ ਹੈ, ਫਿਰ ਬਗੈਰ ਜਗ੍ਹਾ ਦੇ ਕਾਰਨ ਹੀ ਹਾਦਸਾ ਵਾਪਰਿਆ ਜੀ ਇਹ।
ਮੈਂ ਜਗਸੀਰ ਸਿੰਘ ਦੋਦੜਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਦਾ ਆਗੂ ਹਾਂ। ਸੋ ਅੱਜ ਸਾਡੇ ਪਿੰਡ ਜਾਣੀ ਕਿ ਦੋਦੜੇ ਤੋਂ ਜਿਹੜੀ ਜਾਣੀ ਕਿ ਚੀਮਿਆਂ ਨੂੰ ਸੜਕ ਜਾਂਦੀ ਆ, ਦੋਦੜੇ ਤੋਂ ਗੜੱਦੀ ਦੇ ਵਿਚਕਾਰ ਜਾਣੀ ਕਿ ਜਿਹੜੀ ਬੱਸ ਆ ਉਹ ਥੱਲੇ ਲਹੀ ਆ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਹਾਦਸੇ ਹੋ ਰਹੇ ਹੈਗੇ। ਇਹ ਹਾਦਸਿਆਂ ਦਾ ਕੋਈ ਕਾਰਨ ਆ ਵੀ ਜਿਹੜੀਆਂ ਸੜਕਾਂ ਨੇ ਉਹ ਨਕਾਰਾ ਹੋ ਚੁੱਕੀਆਂ ਨੇ। ਉਹ ਤੁਸੀਂ ਸੁਨਾਮ ਤੋਂ ਬੁਢਲਾਡੇ ਵਾਲਾ ਲਿੰਕ ਰੋਡ ਵੀ ਦੇਖ ਸਕਦੇ ਹੋ, ਸਾਰੀਆਂ ਹੀ ਸੜਕਾਂ ਦੇਖ ਸਕਦੇ ਹੋ ਤੁਸੀਂ, ਖਾਸ ਕਰਕੇ ਮਾਨਸਾ ਜ਼ਿਲ੍ਹੇ ਦੇ ਵਿੱਚ। ਤੇ ਮੁੱਖ ਮੰਤਰੀ ਦਾ ਏਰੀਆ ਹੋਵੇ, ਗਵਾਂਢ ਹੋਵੇ ਤੇ ਸੜਕਾਂ ਦਾ ਆਹ ਹਾਲ ਹੋਵੇ। ਜਿਹੜੀਆਂ ਗੱਲਾਂ ਉਹ ਦੂਜੀਆਂ ਸਰਕਾਰਾਂ ਤੇ ਟਿੱਪਣੀਆਂ ਕਰਦਾ ਹੁੰਦਾ ਸੀਗਾ, ਅੱਜ ਉਹਦੇ ਆਪਦੇ ਰਾਜ ਦੇ ਵਿੱਚ ਕੀ ਹਾਲ ਆ। ਇਸ ਕਰਕੇ ਉਹ ਕੱਲੀਆਂ ਗੱਲਾਂ ਹੀ ਦੀ, ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ। ਅੱਜ ਲੋਕ ਜਾਣੀ ਕਿ ਉਹ ਟੁੱਟੀ ਸੜਕ ਤੁਸੀਂ ਸੁਨਾਮ ਵਾਲੀ ਦੇਖ ਸਕਦੇ ਹੋ, ਜਿਹਦੇ ਕਰਕੇ ਜਾਣੀ ਕਿ ਇਹ ਜਿਹੜਾ ਬੱਸ ਵਾਲਾ ਕਾਰਨ ਉਹਦੇ ਨਾਲ ਵੀ ਜੁੜਦਾਗਾ। ਕਿਉਂ ਜਦੋਂ ਟਾਈਮ ਖਿੱਚਵਾਂ ਹੁੰਦਾ, ਉਹਦੇ ਉੱਤੇ ਅਗਲਾ ਖਿੱਚ ਕੇ ਲਾਉਣੀ ਹੁੰਦੀ ਆ ਬੱਸ ਤੋਂ, ਉਹਦੇ ਉੱਤੇ ਪਹਿਲੇ ਗੇਅਰ 'ਚ ਆਉਂਦੀ ਹੈਗੀ। ਇਸ ਕਰਕੇ ਟਾਈਮ ਹੁੰਦਾ ਨਹੀਂ, ਅੱਡੇ 'ਚ ਵੀ ਲਾਉਣੀ ਹੁੰਦੀ ਹੈ ਟਾਈਮ ਤੇ। ਇਸ ਕਰਕੇ ਸਾਰੀਆਂ ਗੱਲਾਂ ਉਹਦੇ ਨਾਲ ਜੁੜਦੀਆਂ ਨੇ। ਦੂਜਾ ਜਾਣੀ ਕਿ ਹਰ ਸਾਲ ਅਸੀਂ ਜਿਹੜੀ ਮੰਡੀ ਸੈਸ ਦਿੰਨੇ ਆ, ਟੈਕਸ ਦਿੰਨੇ ਆਗੇ ਮਾਰਕੀਟ ਕਮੇਟੀ ਨੂੰ, ਉਹ ਕਰੋੜਾਂ ਅਰਬਾਂ ਰੁਪਏ ਬਣਦੇ ਆ। ਉਹ ਜਾਂਦੇ ਕਿੱਧਰ ਨੂੰ ਆ, ਅਸੀਂ ਤੋਂ ਪੁੱਛਣਾ ਚਾਹੁੰਦੇ ਅੱਗੇ ਉਹ ਕਹਿੰਦੇ ਹੁੰਦੇ ਸੀਗੇ ਵੀ ਇੰਨੇ ਰੁਪਏ ਕਿੱਧਰ ਜਾਂਦੇ ਆ, ਖਜ਼ਾਨਾ ਤਾਂ ਸਾਰਾ ਦਿਨ ਹੀ ਭਰੀ ਜਾਂਦਾ ਰਹਿੰਦਾ। ਫਿਰ ਉਹ ਜਿਹੜਾ ਖਜ਼ਾਨਾ ਸਾਰਾ ਦਿਨ ਹੀ ਭਰੀ ਜਾਂਦਾ ਰਹਿੰਦਾ, ਉਹ ਨਾ ਸੜਕਾਂ ਤੇ ਲਾਇਆ ਜਾ ਰਿਹਾ ਹੈਗਾ। ਰੋਜ਼ ਜਾਣੀ ਕਿ ਜਿਹੜੀਆਂ ਵੱਢ ਖਾਣੀਆਂ ਸੜਕਾਂ ਨੇ ਹਾਦਸਿਆਂ ਨੂੰ ਸੱਦਾ ਦਿੰਦੀਆਂ ਨੇ, ਰੋਜ਼ ਜਾਣੀ ਕਿ ਲੋਕਾਂ ਦੀਆਂ ਮੌਤਾਂ ਹੁੰਦੀਆਂ ਨੇ, ਘਰਾਂ 'ਚ ਸੱਤਰ ਵਿਸਦੇ ਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਪੰਜਾਬ ਦੀ ਸਰਕਾਰ ਤੋਂ ਤੇ ਕੇਂਦਰ ਦੀ ਸਰਕਾਰ ਤੋਂ ਵੀ ਜਿਹੜੀਆਂ ਖਾਸ ਟੁੱਟੀਆਂ ਹੋਈਆਂ ਸੜਕਾਂ ਨੇ ਇਹਨਾਂ ਨੂੰ ਸਮਾਰਿਆ ਜਾਵੇ, ਤਾਂ ਕਿ ਲੋਕਾਂ ਦੀਆਂ ਜਿਹੜੀਆਂ ਰੋਜ਼ ਜਾਨਾਂ ਖੌਅ ਬਣਦੀਆਂ ਨੇ ਉਹ ਬਚਾਈਆਂ ਜਾ ਸਕਣ।